ਤੋਂ ਕਰੀਬ 4.5 ਲੱਖ ਲੀਟਰ ਲਾਹਨ ਬਰਾਮਦ ਕੀਤੀ ਗਈ। ਤਿੰਨ ਲੋਹੇ ਦੇ ਡਰਮ ਤੇ 60 ਲੋਹੇ ਦੇ ਪਾਈਪ ਵੀ ਬਰਾਮਦ ਕੀਤੇ ਗਏ। ਜੋ ਲਾਹਨ ਹੈ, ਉਸ ਦੀ ਕੀਮਤ ਕਰੀਬ 2 ਕਰੋੜ 70 ਲੱਖ ਰੁਪਏ ਬਣਦੀ ਹੈ। ਸ਼੍ਰੀ ਗੌਰਵ ਯਾਦਵ, ਡੀਜੀਪੀ ਪੰਜਾਬ ਜੀ ਵੱਲੋਂ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਅੱਜ ਸ਼੍ਰੀ ਅੰਕੁਰ ਗੁਪਤਾ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਸ਼ਾਹਕੋਟ ਸਬ ਡਿਵੀਜ਼ਨ ਵਿੱਚ ਸਰਚ ਕੀਤੀ ਗਈ। ਇਹ ਸਰਚ ਥਾਣਾ ਮਹਿਤਪੁਰ ਦੇ ਪਿੰਡ ਵੇਰਾ ਤੇ ਧਰਮੇ ਦੀਆਂ ਛੰਨਾ, ਬੂਟੇ ਦੀਆਂ ਛੰਨਾ ਦੇ ਵਿੱਚ ਕੀਤੀ ਗਈ। ਵੇਰਾ ਦੇ ਲਾਗੇ ਸਤਲੁਜ ਦਰਿਆ ਦੇ ਨਾਲ ਨਾਲ ਐਕਸਾਈਜ਼ ਟੀਮ ਵੀ ਨਾਲ ਸੀ। ਤੋਂ ਕਰੀਬ 4.5 ਲੱਖ ਲੀਟਰ ਲਾਹਨ ਬਰਾਮਦ ਕੀਤੀ ਗਈ। ਤਿੰਨ ਲੋਹੇ ਦੇ ਡਰਮ ਤੇ 60 ਲੋਹੇ ਦੇ ਪਾਈਪ ਵੀ ਬਰਾਮਦ ਕੀਤੇ ਗਏ। ਜੋ ਲਾਹਨ ਹੈ, ਉਸ ਦੀ ਕੀਮਤ ਕਰੀਬ 2 ਕਰੋੜ 70 ਲੱਖ ਰੁਪਏ ਬਣਦੀ ਹੈ, ਜੋ ਐਕਸਾਈਜ਼ ਦੀ ਟੀਮ, ਐਕਸਾਈਜ਼ ਅਫਸਰ ਸਾਹਿਲ ਗੁਪਤਾ ਜੀ ਨੇ ਮੌਕੇ ਤੇ ਹੀ ਨਸ਼ਟ ਕਰਤੀ ਗਈ ਲਾਹਨ। ਤੇ ਇਸ ਤੋਂ ਇਲਾਵਾ ਇੱਕ ਪਿੰਡ ਉਮਰੇਵਾਲ ਤੋਂ ਗੁਰਚਰਨ ਸਿੰਘ son of Surat Singh, ਉਹਨਾਂ ਪਾਸੋਂ 8 ਕਿਲੋ 100 ਗ੍ਰਾਮ ਡੋਡੇ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਤੇ ਮੁਕੱਦਮਾ ਨੰਬਰ 23 ਥਾਣਾ ਮਹਿਤਪੁਰ ਦਰਜ ਰਜਿਸਟਰ ਕੀਤਾ ਗਿਆ, ਤਫਤੀਸ਼ ਜਾਰੀ ਹੈ। ਤੋਂ ਕਰੀਬ 4.5 ਲੱਖ ਲੀਟਰ ਲਾਹਨ ਬਰਾਮਦ ਕੀਤੀ ਗਈ। ਤਿੰਨ ਲੋਹੇ ਦੇ ਡਰਮ ਤੇ 60 ਲੋਹੇ ਦੇ ਪਾਈਪ ਵੀ ਬਰਾਮਦ ਕੀਤੇ ਗਏ। ਜੋ ਲਾਹਨ ਹੈ, ਉਸ ਦੀ ਕੀਮਤ ਕਰੀਬ 2 ਕਰੋੜ 70 ਲੱਖ ਰੁਪਏ ਬਣਦੀ ਹੈ। ਸ਼੍ਰੀ ਗੌਰਵ ਯਾਦਵ, ਡੀਜੀਪੀ ਪੰਜਾਬ ਜੀ ਵੱਲੋਂ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਅੱਜ ਸ਼੍ਰੀ ਅੰਕੁਰ ਗੁਪਤਾ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਸ਼ਾਹਕੋਟ ਸਬ ਡਿਵੀਜ਼ਨ ਵਿੱਚ ਸਰਚ ਕੀਤੀ ਗਈ। ਇਹ ਸਰਚ ਥਾਣਾ ਮਹਿਤਪੁਰ ਦੇ ਪਿੰਡ ਵੇਰਾ ਤੇ ਧਰਮੇ ਦੀਆਂ ਛੰਨਾ, ਬੂਟੇ ਦੀਆਂ ਛੰਨਾ ਦੇ ਵਿੱਚ ਕੀਤੀ ਗਈ। ਵੇਰਾ ਦੇ ਲਾਗੇ ਸਤਲੁਜ ਦਰਿਆ ਦੇ ਨਾਲ ਨਾਲ ਐਕਸਾਈਜ਼ ਟੀਮ ਵੀ ਨਾਲ ਸੀ। ਤੋਂ ਕਰੀਬ 4.5 ਲੱਖ ਲੀਟਰ ਲਾਹਨ ਬਰਾਮਦ ਕੀਤੀ ਗਈ। ਤਿੰਨ ਲੋਹੇ ਦੇ ਡਰਮ ਤੇ 60 ਲੋਹੇ ਦੇ ਪਾਈਪ ਵੀ ਬਰਾਮਦ ਕੀਤੇ ਗਏ। ਜੋ ਲਾਹਨ ਹੈ, ਉਸ ਦੀ ਕੀਮਤ ਕਰੀਬ 2 ਕਰੋੜ 70 ਲੱਖ ਰੁਪਏ ਬਣਦੀ ਹੈ, ਜੋ ਐਕਸਾਈਜ਼ ਦੀ ਟੀਮ, ਐਕਸਾਈਜ਼ ਅਫਸਰ ਸਾਹਿਲ ਗੁਪਤਾ ਜੀ ਨੇ ਮੌਕੇ ਤੇ ਹੀ ਨਸ਼ਟ ਕਰਤੀ ਗਈ ਲਾਹਨ। ਤੇ ਇਸ ਤੋਂ ਇਲਾਵਾ ਇੱਕ ਪਿੰਡ ਉਮਰੇਵਾਲ ਤੋਂ ਗੁਰਚਰਨ ਸਿੰਘ son of Surat Singh, ਉਹਨਾਂ ਪਾਸੋਂ 8 ਕਿਲੋ 100 ਗ੍ਰਾਮ ਡੋਡੇ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਤੇ ਮੁਕੱਦਮਾ ਨੰਬਰ 23 ਥਾਣਾ ਮਹਿਤਪੁਰ ਦਰਜ ਰਜਿਸਟਰ ਕੀਤਾ ਗਿਆ, ਤਫਤੀਸ਼ ਜਾਰੀ ਹੈ। ਤੋਂ ਕਰੀਬ 4.5 ਲੱਖ ਲੀਟਰ ਲਾਹਨ ਬਰਾਮਦ ਕੀਤੀ ਗਈ। ਤਿੰਨ ਲੋਹੇ ਦੇ ਡਰਮ ਤੇ 60 ਲੋਹੇ ਦੇ ਪਾਈਪ ਵੀ ਬਰਾਮਦ ਕੀਤੇ ਗਏ। ਜੋ ਲਾਹਨ ਹੈ, ਉਸ ਦੀ ਕੀਮਤ ਕਰੀਬ 2 ਕਰੋੜ 70 ਲੱਖ ਰੁਪਏ ਬਣਦੀ ਹੈ।
ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਜੀ ਵੱਲੋਂ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਅੱਜ ਸ਼੍ਰੀ ਅੰਕੁਰ ਗੁਪਤਾ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਸ਼ਾਹਕੋਟ ਸਬ ਡਿਵੀਜ਼ਨ ਵਿੱਚ ਸਰਚ ਕੀਤੀ ਗਈ। ਇਹ ਸਰਚ ਥਾਣਾ ਮਹਿਤਪੁਰ ਦੇ ਪਿੰਡ ਵੇਹਰਾ ਤੇ ਧਰਮੇ ਦੀਆਂ ਛੰਨਾ, ਬੂਟੇ ਦੀਆਂ ਛੰਨਾ ਦੇ ਵਿੱਚ ਕੀਤੀ ਗਈ। ਵੇਹਰਾ ਦੇ ਲਾਗੇ ਸਤਲੁਜ ਦਰਿਆ ਦੇ ਨਾਲ ਨਾਲ ਐਕਸਾਈਜ਼ ਟੀਮ ਵੀ ਨਾਲ ਸੀ। ਤੋਂ ਕਰੀਬ 4.5 ਲੱਖ ਲੀਟਰ ਲਾਹਣ ਬਰਾਮਦ ਕੀਤੀ ਗਈ। ਤਿੰਨ ਲੋਹੇ ਦੇ ਡਰਮ ਤੇ 60 ਲੋਹੇ ਦੇ ਪਾਈਪ ਵੀ ਬਰਾਮਦ ਕੀਤੇ ਗਏ। ਜੋ ਲਾਹਣ ਹੈ, ਉਸ ਦੀ ਕੀਮਤ ਕਰੀਬ 2 ਕਰੋੜ 70 ਲੱਖ ਰੁਪਏ ਬਣਦੀ ਹੈ, ਜੋ ਐਕਸਾਈਜ਼ ਦੀ ਟੀਮ, ਐਕਸਾਈਜ਼ ਅਫਸਰ ਸਾਹਿਲ ਗੁਪਤਾ ਜੀ ਨੇ ਮੌਕੇ ਤੇ ਹੀ ਨਸ਼ਟ ਕਰਤੀ ਗਈ ਲਾਹਣ। ਤੇ ਇਸ ਤੋਂ ਇਲਾਵਾ ਇੱਕ ਪਿੰਡ ਉਮਰੇਵਾਲ ਤੋਂ ਗੁਰਚਰਨ ਸਿੰਘ son of Surat Singh, ਉਹਨਾਂ ਪਾਸੋਂ 8 ਕਿਲੋ 100 ਗ੍ਰਾਮ ਡੋਡੇ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਤੇ ਮੁਕੱਦਮਾ ਨੰਬਰ 23 ਥਾਣਾ ਮਹਿਤਪੁਰ ਦਰਜ ਰਜਿਸਟਰ ਕੀਤਾ ਗਿਆ। ਤਫਤੀਸ਼ ਜਾਰੀ ਹੈ।